ਸੰਤ ਸਰਨ ਜੋ ਜਨ ਪਰੈ ਸੋ ਜਨ ਉਦਰਨ ਹਾਰ। ਸੰਤ ਕੀ ਨਿੰਦਾ ਨਾਨਕਾ ਬਾਹੁਰ ਬਾਹੁਰ ਅਵਤਾਰ।
ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨਾ ਸਾਕਉ, ਤੂੰ ਠਾਕੁਰੀ ਊਚ ਭਗਵਾਨਾ।
ਹੀਰਾ ਬਿਖਿਆ ਰਹਿਤ ਹੋਏ ਔਖਦ ਬਣ ਜਾਂਦਾ ਹੈ। ਨਿਰਵੈਰ ਹੋਏ ਮਾਨਸ ਤਾਂ ਸਾਧੂ ਅਖਵੰਦਾ ਹੈ। ਨਿਰਵੈਰ ਹੋਏ ਮਾਨਸ ਤਾਂ ਸਾਧੂ ਅਖਵੰਦਾ ਹੈ।
ਜਿਨ ਜਪਿਆ ਪ੍ਰਭ ਆਪਣਾ ਓਈਓ ਰੂਹ ਸਨਮਾਨੀ ਦੀ, ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ। ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ।
ਹੀਰਾ ਬਿਖਿਆ ਰਹਿਤ ਹੋਏ ਔਖਦ ਬਣ ਜਾਂਦਾ ਹੈ। ਨਿਰਵੈਰ ਹੋਏ ਮਾਨਸ ਤਾਂ ਸਾਧੂ ਅਖਵੰਦਾ ਹੈ। ਨਿਰਵੈਰ ਹੋਏ ਮਾਨਸ ਤਾਂ ਸਾਧੂ ਅਖਵੰਦਾ ਹੈ।
ਜਿਨ ਜਪਿਆ ਪ੍ਰਭ ਆਪਣਾ ਓਈਓ ਰੂਹ ਸਨਮਾਨੀ ਦੀ, ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ। ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ।
ਬਣੇ ਸਮੁੰਦ ਸਿਆਹੀ ਤੇ ਲੱਖ ਕਲਮਾਂ ਕੜ ਲਈਏ। ਸਰਬ ਸ੍ਰਿਸ਼ਟ ਹੋ ਗ੍ਰੰਥਾਂ ਨੂੰ ਲਾ ਘੋਟੇ ਪੜ ਲਈਏ। ਸਰਬ ਸ੍ਰੇਸ਼ਟ ਹੋ ਗ੍ਰੰਥਾਂ ਨੂੰ ਲਾ ਘੋਟੇ ਪੜ ਲਈਏ।
ਉਪਮਾ ਹੋ ਨਹੀਂ ਸਕਦੀ ਜੀ ਰਸ ਭਰੀ ਕਹਾਣੀ ਦੀ, ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ। ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ।
ਹੋ ਪਲਟ ਦੇਵੇ ਜੁੱਗਾਂ ਨੂੰ, ਪਲਟ ਦੇਵੇ ਜੁੱਗਾਂ ਨੂੰ, ਪਲਟ ਦੇਵੇ ਜੁੱਗਾਂ ਨੂੰ, ਦੇਵੇ ਜੀਵਨ ਪੱਥਰਾਂ ਨੂੰ। ਅੰਮ੍ਰਿਤ ਛਿੜਕੀ ਉਠਾਵੇ ਰਣ ਵਿੱਚ ਲੱਥੇ ਸਥਰਾਂ ਨੂੰ। ਅੰਮ੍ਰਿਤ ਛਿੜਕੀ ਉਠਾਵੇ ਰਣ ਵਿੱਚ ਲੱਥੇ ਸਥਰਾਂ ਨੂੰ।
ਲੋੜ ਖਬਰ ਕੋਈ ਲਾਵੇ ਜੀ ਬਿਜਲੀ ਅਸਮਾਨੀ ਦੀ, ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ। ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ।
ਹੋ ਮਾਇਆ ਦਾਸੀ ਹੋ ਕੇ ਦਰ ਤੇ ਸੇਵਾ ਕਰਦੀ ਏ, ਪਵਨ ਚੱਲੇ ਪਈ ਪੱਖਾ ਲక్ష్ਮੀ ਪਾਣੀ ਭਰਦੀ ਏ। ਪਵਨ ਚੱਲੇ ਪਈ ਪੱਖਾ ਲక్ష్ਮੀ ਪਾਣੀ ਭਰਦੀ ਏ।
ਧਰਤੀ ਕਰੇ ਪਰਕਰਮਾ ਜੀ ਉਸ ਸੂਰੇ ਦਾਨੀ ਦੀ, ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ। ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ।
ਹੋ ਚਿੱਕੜ ਵਿੱਚ ਨਿਰਲੇਪ ਰਹੇ, ਚਿੱਕੜ ਵਿੱਚ ਨਿਰਲੇਪ ਰਹੇ, ਚਿੱਕੜ ਵਿੱਚ ਨਿਰਲੇਪ ਰਹੇ, ਫੁੱਲ ਖਿਲਿਆ ਕਮਲੇ ਦਾ। ਉਸ ਤੇ ਹੁੰਦਾ ਅਸਰ ਨਹੀਂ ਮਾਇਆ ਦੇ ਹਮਲੇ ਦਾ। ਉਸ ਤੇ ਹੁੰਦਾ ਅਸਰ ਨਹੀਂ ਮਾਇਆ ਦੇ ਹਮਲੇ ਦਾ।
ਦਿਲ ਵਿੱਚ ਕਰਨ ਮਹਿਸੂਸ ਪੀੜ ਦਰਦ ਬੇਗਾਨੀ ਦੀ, ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ। ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ।
ਲੱਖ ਚੰਦਨ ਦੀ ਸੀਤਲਤਾ ਉਹਨਾਂ ਤੋਂ ਮਿਲਦੀ ਏ, ਜੁਗ ਕਲੀ ਮੁਰਝਾਈ ਤੇ ਜਿਸ ਦੇ ਸੰਗ ਖਿਲਦੀ ਏ। ਜੁਗ ਕਲੀ ਮੁਰਝਾਈ ਵੀ ਜਿਸ ਦੇ ਸੰਗ ਖਿਲਦੀ ਏ।
ਤਾਪ ਕੌਣ ਝੱਲ ਸਕਦਾ ਐਸੀ ਜੋਤ ਨਰਾਨੀ ਦੀ, ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ। ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ।
ਹੋ ਦਰਸ਼ਨ ਬ੍ਰਹਮ ਗਿਆਨੀ ਦਾ, ਦਰਸ਼ਨ ਬ੍ਰਹਮ ਗਿਆਨੀ ਦਾ, ਦਰਸ਼ਨ ਬ੍ਰਹਮ ਗਿਆਨੀ ਦਾ, ਨਾਵਣ ਲਖ ਸੰਗਮ ਦਾ। ਅੰਤ ਨ ਪਾਇਆ ਜਾਵੇ ਐਸੇ ਵੀਰ ਬਿਹੰਗਮ ਦਾ। ਅੰਤ ਨ ਪਾਇਆ ਜਾਵੇ ਐਸੇ ਵੀਰ ਬਿਹੰਗਮ ਦਾ।
ਓ ਗਿਣਦੇ ਪਰਵਾਨਾ ਜਗ ਚੋਂ ਲਾਭ ਤੇ ਹਾਨੀ ਦੀ,
ਓ ਗਿਣਦੇ ਪਰਵਾਨਾ ਜਗ ਚੋਂ
ਲਾਭ ਤੇ ਹਾਨੀ ਦੀ।
ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ। ਲਿਖੀ ਕਥੀ ਨਾ ਜਾਵੇ ਮਹਿਮਾ ਬ੍ਰਹਮ ਗਿਆਨੀ ਦੀ।
ਜੁਗੋ ਜੁਗ ਅਟਲ ਗੁਰਤਾ ਗੱਦੀ ਤੇ ਬਿਰਾਜਮਾਨ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਲਗਵਾਓ ਹਾਜ਼ਰੀ। ਕਲਗੀਧਰ ਪਾਤਸ਼ਾਹ ਦੁਆਰਾ ਬਖਸ਼ਿਸ਼ ਕੀਤੀ ਹੋਈ ਫਤਿਹ ਨੂੰ ਗਜਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਅੱਘੜ ਸਿੰਘ ਜੀ, ਤਿਨਾਂ ਦੇ ਪਾਵਨ ਪਵਿੱਤਰ ਅਸਥਾਨਾਂ ਦੇ ਉੱਪਰ ਲੰਬਾ ਸਮਾਂ ਵੱਡੀਆਂ ਸੇਵਾਵਾਂ ਨਿਭਾਉਣ ਵਾਲੇ ਸਤਿਕਾਰਯੋਗ ਸੱਚਖੰਡ ਵਾਸੀ ਸੰਤ ਬਾਬਾ ਰਾਮ ਸਿੰਘ ਜੀ ਮਹਾਪੁਰਸ਼, ਤਿਨਾਂ ਦੀ ਸਾਲਾਨਾ ਵਰਸੀ ਤੇ ਜਿੱਥੇ ਆਪ ਸਰਬੱਤ ਸੰਗਤਾਂ ਹਾਜ਼ਰੀਆਂ ਭਰ ਰਹੇ ਹੋ, ਉਥੇ ਹੀ ਪੰਥ ਦੇ ਮਹਾਨ ਵਿਦਵਾਨ ਢਾਡੀ ਗਿਆਨੀ ਤਰਸੇਮ ਸਿੰਘ ਜੀ ਮੋਰਾਂ ਵਾਲੀ, ਗਿਆਨੀ ਸਰੂਪ ਸਿੰਘ ਜੀ ਕੜਿਆਣਾ, ਜੋ ਕਿ ਹੁਣੇ-ਹੁਣੇ ਹਾਜ਼ਰੀਆਂ ਭਰ ਕਰਕੇ ਗਏ ਨੇ, ਵੱਡੀਆਂ ਅਸੀਸਾਂ ਦੇ ਕੇ ਗਏ ਨੇ, ਕਿਉਂਕਿ ਇਹ ਤਾਂ ਪੰਥ ਦੇ ਉਹ ਵਿਦਵਾਨ ਨੇ, ਮੇਰੀ ਉਮਰ ਤੋਂ ਵੀ ਜ਼ਿਆਦਾ ਲੰਬਾ ਸਮਾਂ ਹੋ ਗਿਆ ਇਹਨਾਂ ਨੂੰ ਪੰਥ ਦੀ ਸੇਵਾ ਕਰਦਿਆਂ ਨੂੰ। ਸੋ ਅਸੀਂ ਵੱਡਿਆਂ ਭਾਗਾਂ ਵਾਲੇ ਹਾਂ, ਸਾਡੇ ਭਾਗ ਵੱਡੇ ਹੋਏ, ਸਾਨੂੰ ਇਹਨਾਂ ਦੇ ਬਾਅਦ ਸਟੇਜ ਦੇ ਉੱਪਰ ਖੜੇ ਹੋ ਕਰਕੇ ਆਪ ਜੀ ਦੇ ਨਾਲ ਬਚਨ ਬਿਲਾਸ ਕਰਨੇ ਦੇ ਮਹਾਰਾਜ ਨੇ ਵਡਭਾਗ ਬਖਸ਼ਿਸ਼ ਕੀਤਾ ਹੈ। ਸੋ ਇੱਥੇ ਸੰਤ ਬਾਬਾ ਸੁਖਜੀਤ ਸਿੰਘ ਜੀ ਡੇਰਾ ਗੁਰੂਸ਼ਰ ਖੁੱਡੇ ਵਾਲੇ, ਉਹ ਵੀ ਮਹਾਂਪੁਰਸ਼ ਆਪਣੇ ਸੰਗੀ ਸਾਥੀਆਂ ਸਮੇਤ ਹਾਜ਼ਰੀਆਂ ਦੇ ਰਹੇ ਨੇ। ਜਥੇਦਾਰ ਸਵਰਨਜੀਤ ਸਿੰਘ ਜੀ ਤਰਨਾ ਦਲ ਦੁਆਬਾ ਵੱਲੋਂ, ਉਹ ਵੀ ਆਪਣੇ ਸਿੰਘਾਂ ਸਮੇਤ ਹਾਜ਼ਰੀਆਂ ਦੇ ਰਹੇ ਨੇ। ਮੈਂ ਜੀਓ ਆਇਆਂ ਆਖਦਾ ਹਾਂ। ਭਾਈ ਹਰਪ੍ਰੀਤ ਸਿੰਘ ਜੀ ਕਹਾਰਪੁਰ ਤੋਂ, ਜੋ ਕਿ ਆਪਣੇ ਸੇਵਕ ਜਥੇ ਦੇ ਨਾਲ ਗੁਰਦੁਆਰਾ ਸ਼ਹੀਦਾਂ ਲੱਧੇਵਾਲ ਵਿਖੇ ਵੱਡੀਆਂ ਸੇਵਾਵਾਂ ਕਰਦੇ ਨੇ, ਉਹ ਵੀ ਇੱਥੇ ਹਾਜ਼ਰ ਹੋਏ ਨੇ, ਉਹਨਾਂ ਨੂੰ ਵੀ ਜੀਓ ਆਇਆਂ ਆਖਿਆ ਜਾਂਦਾ ਹੈ। ਜਥੇਦਾਰ ਬਾਬਾ ਗੁਰਮੇਲ ਸਿੰਘ ਜੀ, ਜੋ ਕਿ ਕੁਝ ਦਿਨ ਪਹਿਲਾਂ ਹੀ ਕੈਨੇਡਾ ਦੀ ਧਰਤੀ ਤੋਂ ਵਾਪਸ ਆਏ ਨੇ, ਦਲ ਪੰਥ ਦੀਆਂ ਵੱਡੀਆਂ ਸੇਵਾਵਾਂ ਜਿਨ੍ਹਾਂ ਦੇ ਵੱਲੋਂ ਕੀਤੀਆਂ ਜਾਂਦੀਆਂ ਨੇ, ਦੀਵਾਲੀ ਦੇ ਜੋੜ ਮੇਲੇ ਮੌਕੇ ਦੋ ਬਸ਼ੇਰੇ ਲੈ ਕਰਕੇ ਦਲ ਪੰਥ ਨੂੰ ਜਿਨ੍ਹਾਂ ਨੇ ਹਾਜ਼ਰ ਕੀਤੇ, ਵੱਡੀਆਂ ਸੇਵਾਵਾਂ ਕਰਦੇ ਨੇ, ਉਹ ਵੀ ਇੱਥੇ ਹਾਜ਼ਰੀਆਂ ਭਰ ਰਹੇ ਨੇ। ਮੈਂ ਉਹਨਾਂ ਨੂੰ ਵੀ ਜੀਓ ਆਇਆਂ ਆਖਿਆ ਜੀ ਆਇਆਂ ਕਹਿਣਾ ਉਹਨਾਂ ਨੂੰ ਵੀ। ਔਰ ਮਹਾਂਪੁਰਸ਼ ਬਾਬਾ ਨਾਗਰ ਸਿੰਘ ਜੀ, ਜਿਨ੍ਹਾਂ ਨੇ ਹੁਕਮ ਲਾ ਕਰਕੇ, ਜਿਨ੍ਹਾਂ ਦੇ ਅਸ਼ੀਰਵਾਦ ਸਦਕਾ ਆਪ ਸਰਬੱਤ ਸੰਗਤਾਂ ਦੇ ਦਰਸ਼ਨ ਕਰ ਰਹੇ ਆ, ਉਹ ਵੀ ਵੱਡਾ ਮਾਣ ਦੇ ਕਰਕੇ ਗਏ ਨੇ। ਖੁੱਲੇ ਇਨਾਮਾਂ ਦੇ ਗੱਫੇ ਬਖਸ਼ਿਸ਼ ਕਰਕੇ ਮਹਾਂਪੁਰਸ਼ ਹੁਣੇ ਹੁਣੇ ਦੀਵਾਨ ਤੋਂ ਬਾਹਰ ਸੰਗਤ ਦੇ ਨਾਲ ਮੇਲ ਮਿਲਾਪ ਕਰਨ ਵਾਸਤੇ ਗਏ ਨੇ। ਹੋਰ ਬੇਅੰਤ ਸੰਗਤਾਂ ਹਾਜ਼ਰੀਆਂ ਭਰ ਰਹੇ ਹੋ, ਸਰਬੱਤ ਸੰਗਤ ਨੂੰ ਜੀ ਆਇਆਂ ਆਖਿਆ ਜਾਂਦਾ ਹੈ, ਕਿਉਂਕਿ ਇਸ ਸਾਲ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀਆਂ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਆ ਰਿਹਾ ਹੈ। ਇਸ ਕਰਕੇ ਇਹ ਸਮੁੱਚੇ ਸਮਾਗਮ ਮਹਾਰਾਜ ਦੀ ਸ਼ਤਾਬਦੀ ਨੂੰ ਸਮਰਪਿਤ ਕੀਤੇ ਜਾ ਰਹੇ ਨੇ। ਪਹਿਲੀ ਕਵਿਤਾ ਜੋ ਮਹਾਂਪੁਰਸ਼ਾਂ ਦੀ ਮਹਿਮਾ ਨੂੰ ਬਿਆਨ ਕਰਦੀ ਆਪ ਸਰਬੱਤ ਸੰਗਤ ਨੇ ਸਰਵਣ ਕੀਤੀ ਹੈ। ਸੋ ਹੁਣ ਇੱਕ ਕਵਿਤਾ ਕਹਿ ਕੇ ਹੱਲੇ ਦੇ ਨਾਲ ਹੀ ਖਿਮਾ ਦੇ ਜਾਚਕ ਹੋ ਜਾਣਾ, ਕਿਉਂਕਿ ਸਮਾਂ ਕਾਫੀ ਹੋ ਚੁੱਕਾ। ਆਪ ਸਰਬੱਤ ਸੰਗਤਾਂ ਬਹੁਤ ਲੰਬੇ ਸਮੇਂ ਤੋਂ ਦੀਵਾਨ ਦੇ ਵਿੱਚ ਹਾਜ਼ਰੀਆਂ ਭਰ ਰਹੇ ਹੋ। ਮੇਰੇ ਤੋਂ ਬਾਅਦ ਵੀ ਕਵੀਸ਼ਰੀ ਜਥੇ ਨੇ ਆਪ ਜੀ ਨੂੰ ਕਵੀਸ਼ਰੀ ਵਾਰਾਂ ਸਰਵਣ ਕਰਵਾਉਣੀਆਂ ਨੇ। ਸੋ ਮਹਾਂਪੁਰਸ਼ਾਂ ਦੇ ਇਸ ਬਰਸੀ ਸਮਾਗਮ ਦੇ ਉੱਤੇ ਜੋ 350 ਸਾਲਾ ਨੌਵੇਂ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਆ ਰਿਹਾ, ਉਸ ਨੂੰ ਸਮਰਪਿਤ ਕਵਿਤਾ ਮੇਰੇ ਸਾਥੀ ਭਾਈ ਧਰਮ ਸਿੰਘ, ਭਾਈ ਜਬਰਜੰਗ ਸਿੰਘ ਦੇ ਪਾਸੋਂ ਹੈ, ਐਉਂ ਸਰਵਣ ਕਰੋ ਜੀ।
ਨਾਮੇ ਗੁਰ ਨੂੰ ਬੰਦਨਾ ਕਰਦੇ ਸਦਾ ਕਵੀਸ਼ਰ ਨੇ, ਆ ਗਏ ਜਗਤ ਚ ਜ਼ਾਹਰ ਵਰਤੇ ਜੋ ਜਗਦੀਸ਼ਰ ਨੇ। ਆ ਗਏ ਜਗਤ ਚ ਜ਼ਾਹਰ ਵਰਤੇ ਜੋ ਜਗਦੀਸ਼ਰ ਨੇ।
ਬਲੀ ਬਹਾਦਰ ਮਰਦ ਅਗੰਮੜਾ ਜੋ ਏ ਜਣ ਗਏ ਜੀ। ਸ੍ਰੀ ਗੁਰੂ ਤੇਗ ਬਹਾਦਰ ਧਰਮ ਦੀ ਚਾਦਰ ਬਣ ਗਏ ਜੀ। ਸ੍ਰੀ ਗੁਰੂ ਤੇਗ ਬਹਾਦਰ ਧਰਮ ਦੀ ਚਾਦਰ ਬਣ ਗਏ ਜੀ।
ਆਓ ਨਾਵੇਂ ਗੁਰ ਨੂੰ ਬੰਦਨਾ ਕਰਦੇ ਸਦਾ ਕਵੀਸ਼ਰ ਨੇ, ਆ ਗਏ ਜਗਤ ਚ ਜ਼ਾਹਰ ਵਰਤੇ ਜੋ ਜਗਦੀਸ਼ਰ ਨੇ। ਆ ਗਏ ਜਗਤ ਚ ਜ਼ਾਹਰ ਵਰਤੇ ਜੋ ਜਗਦੀਸ਼ਰ ਨੇ।
ਬਲੀ ਬਹਾਦਰ ਮਰਦ ਅਗੰਮੜਾ ਜੋ ਏ ਜਣ ਗਏ ਜੀ। ਸ੍ਰੀ ਗੁਰੂ ਤੇਗ ਬਹਾਦਰ ਧਰਮ ਦੀ ਚਾਦਰ ਬਣ ਗਏ ਜੀ। ਸ੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਬਣ ਗਏ ਜੀ।
ਓ ਜ਼ਾਲਮ ਬਣ ਕੇ ਜਦੋਂ ਔਰੰਗਾ, ਜ਼ਾਲਮ ਬਣ ਕੇ ਜਦੋਂ ਔਰੰਗਾ ਜ਼ੁਲਮ ਕਮਾ ਰਿਹਾ ਸੀ, ਹਿੰਦੂਆਂ ਗਲੋਂ ਜਨੇਊ ਜੋਰਾ ਜਬਰੀ ਲਾ ਰਿਹਾ ਸੀ। ਹਿੰਦੂਆਂ ਗਲੋਂ ਜਨੇਊ ਜੋਰਾ ਜਬਰੀ ਲਾ ਰਿਹਾ ਸੀ।
ਓ ਇੱਕ ਇੱਕ ਦਿਨ ਵਿੱਚ ਗਲੋਂ ਜਨੇਊ ਸਵਾ ਮਣ ਲੈ ਗਏ ਜੀ। ਸ੍ਰੀ ਗੁਰੂ ਤੇਗ ਬਹਾਦਰ ਧਰਮ ਦੀ ਚਾਦਰ ਬਣ ਗਏ ਜੀ। ਸ੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਬਣ ਗਏ ਜੀ।
ਦੁਖੀ ਕਸ਼ਮੀਰੀ ਪੰਡਤਾਂ ਆ ਕੇ ਅਰਜ ਗੁਜ਼ਾਰੀਏ, ਕਰਨੇ ਲਈ ਕੁਰਬਾਨੀ ਗੁਰਾਂ ਨੇ ਕਰੀ ਤਿਆਰੀ ਏ। ਕਰਨੇ ਲਈ ਕੁਰਬਾਨੀ ਗੁਰਾਂ ਨੇ ਕਰੀ ਤਿਆਰੀ ਏ।
ਉਹ ਸਿੱਖਾਂ ਦੇ ਗੁਰੂ ਦਸਵੇਂ ਕਲਗੀਧਰ ਨੂੰ ਕਰ ਗਏ ਜੀ। ਸ੍ਰੀ ਗੁਰੂ ਤੇਗ ਬਹਾਦਰ ਧਰਮ ਦੀ ਚਾਦਰ ਬਣ ਗਏ ਜੀ। ਸ੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਬਣ ਗਏ ਜੀ।
ਹੋ ਕਹਿਆ ਕਹੇ ਔਰੰਗੇ ਨੂੰ ਸਾਡਾ ਗੁਰ ਆਵੇਗਾ, ਬਦਲਾਂਗੇ ਫਿਰ ਧਰਮ ਜੇ ਤੇਥੋਂ ਜਿੱਤਿਆ ਜਾਵੇਗਾ। ਬਦਲਾਂਗੇ ਫਿਰ ਧਰਮ ਤੇਥੋਂ ਜੇ ਜਿੱਤਿਆ ਜਾਵੇਗਾ।
ਇਹੀ ਸ਼ਰਤ ਪਾਤਸ਼ਾਹ ਤਾਈਂ ਪੰਡਤ ਪੜ ਗਏ ਜੀ। ਸ੍ਰੀ ਗੁਰੂ ਤੇਗ ਬਹਾਦਰ ਧਰਮ ਦੀ ਚਾਦਰ ਬਣ ਗਏ ਜੀ। ਸ੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਬਣ ਗਏ ਜੀ।
ਹੋ ਸਤੀ ਦਾਸ ਜੀ, ਮਤੀ ਦਾਸ ਜੀ, ਸਤੀ ਦਾਸ ਜੀ, ਮਤੀ ਦਾਸ ਜੀ, ਭਾਈ ਦਿਆਲੇ ਨੇ। ਪਾਏ ਅਨੰਦਪੁਰ ਸਾਹਿਬ ਤੋਂ ਨਾਲ ਗੁਰਾਂ ਦੇ ਚਾਲੇ ਨੇ। ਪਾਏ ਅਨੰਦਪੁਰ ਸਾਹਿਬ ਤੋਂ ਨਾਲ ਗੁਰਾਂ ਦੇ ਚਾਲੇ ਨੇ।
ਸੱਚਖੰਡ ਅੰਦਰ ਸਿੱਖੀ ਸਿਦਕ ਭਰੋਸੇ ਸਣ ਗਏ ਜੀ। ਸ੍ਰੀ ਗੁਰੂ ਤੇਗ ਬਹਾਦਰ ਧਰਮ ਦੀ ਚਾਦਰ ਬਣ ਗਏ ਜੀ। ਸ੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਬਣ ਗਏ ਜੀ।
ਆਓ ਲਾਇਆ ਜੋਰ ਬਥੇਰਾ, ਲਾਇਆ ਜੋਰ ਬਥੇਰਾ, ਜਿੱਤੇ ਨਾ ਮਰੀਦ ਗਏ। ਸਖਤ ਸਜ਼ਾਵਾਂ ਦੇ ਕੇ ਅੰਤ ਕਰ ਸ਼ਹੀਦ ਗਏ। ਸਖਤ ਸਜ਼ਾਵਾਂ ਦੇ ਕੇ ਕੀਤੇ ਅੰਤ ਸ਼ਹੀਦ ਗਏ।
ਉਹ ਦਿੱਤਾ ਸੀਸ ਗੁਰਜੰਟ ਸਿੰਘਾ ਨੌਵੇਂ ਗੁਰ ਤਣ ਗਏ ਜੀ।
ਸ੍ਰੀ ਗੁਰੂ ਤੇਗ ਬਹਾਦਰ ਧਰਮ ਦੀ ਚਾਦਰ ਬਣ ਗਏ ਜੀ। ਸ੍ਰੀ ਗੁਰੂ ਤੇਗ ਬਹਾਦਰ ਚਾਦਰ ਬਣ ਗਏ ਜੀ।
ਹਿੰਦ ਦੀ
ਹੋ
ਇਤਿਹਾਸ ਦਾ ਸਤਿਕਾਰ ਕਰਦੇ ਹੋਏ ਜਥੇ ਦੀ ਹੌਸਲਾ ਅਫਜ਼ਾਈ ਲਈ ਬੇਅੰਤ ਸੰਗਤਾਂ ਵੱਲੋਂ ਮਾਇਆ ਦੇ ਗੱਫੇ ਹਾਜ਼ਰ ਕੀਤੇ ਗਏ। ਜਥੇਦਾਰ ਗਿਆਨੀ ਤਰਸੇਮ ਸਿੰਘ ਜੀ ਮੋਰਾਂ ਵਾਲੇ, ਉਹਨਾਂ ਵੱਲੋਂ ਵੀ ਵੱਡਾ ਮਾਣ ਸਨਮਾਨ ਭੇਜਿਆ ਗਿਆ। ਉਹਨਾਂ ਦੇ ਭੁਝੰਗੀ ਭਾਈ ਹਰਸਾਹਿਬ ਸਿੰਘ ਜੀ, ਉਹ ਵੀ ਮਾਣ ਸਨਮਾਨ ਦੇ ਕਰਕੇ ਗਏ ਨੇ। ਜਥੇਦਾਰ ਬਾਬਾ ਗੁਰਮੇਲ ਸਿੰਘ ਜੀ ਵੱਲੋਂ ਵੀ ਵੱਡਾ ਮਾਣ ਆਇਆ। ਭਾਈ ਸੁਰਜੀਤ ਸਿੰਘ ਜੀ, ਜੋ ਕਿ ਮੇਰੇ ਸਾਥੀ ਭਾਈ ਧਰਮ ਸਿੰਘ ਦੇ ਪਿਤਾ ਜੀ ਹਨ, ਉਹਨਾਂ ਦੇ ਵੱਲੋਂ ਵੀ ਵੱਡਾ ਮਾਣ ਸਨਮਾਨ ਆਇਆ, ਜਥੇ ਦੀ ਹੌਸਲਾ ਅਫਜ਼ਾਈ ਕੀਤੀ ਗਈ। ਭਾਈ ਜਗਤਾਰ ਸਿੰਘ ਜੀ ਖਮਾਣੋ, ਉਹਨਾਂ ਦੇ ਵੱਲੋਂ ਵੀ ਵੱਡਾ ਮਾਣ ਆਇਆ। ਔਰ ਬੇਅੰਤ ਸੰਗਤਾਂ ਵੱਲੋਂ ਸੰਤ ਬਾਬਾ ਸੁਖਜੀਤ ਸਿੰਘ ਜੀ ਡੇਰਾ ਗੁਰੂਸਰ ਖੁੱਡੇ ਵਾਲਿਆਂ ਮਹਾਂਪੁਰਸ਼ਾਂ ਵੱਲੋਂ ਵੀ ਵੱਡਾ ਮਾਣ ਸਨਮਾਨ ਕੀਤਾ ਗਿਆ। ਸਰਬੱਤ ਦਾ ਹੀ ਧੰਨਵਾਦ ਹੈ। ਬਾਬਾ ਜਸਵੰਤ ਸਿੰਘ ਜੀ ਮੰਡ ਸ਼ੇਰੀਆਂ ਵਾਲੇ, ਉਹ ਵੀ ਪਰਿਵਾਰ ਸਮੇਤ ਆਏ ਨੇ, ਉਹਨਾਂ ਦਾ ਵੀ ਧੰਨਵਾਦ ਹੈ, ਜੀਓ ਆਇਆਂ ਆਖਿਆ ਜਾਂਦਾ ਹੈ। ਜਥੇਦਾਰ ਸਿੰਘ ਸਾਹਿਬ ਸੱਚਖੰਡ ਵਾਸੀ ਬਾਬਾ ਹਰਭਜਨ ਸਿੰਘ ਜੀ, ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਬੇਲਾਂ ਜਥੇਬੰਦੀ ਦੇ ਪਹਿਲੇ ਮੁਖੀ, ਉਹਨਾਂ ਦੀ ਅੰਸ ਬੰਸ ਉਹਨਾਂ ਦੇ ਸਕੇ ਭਤੀਜੇ ਜਥੇਦਾਰ ਬਾਬਾ ਅਜੀਤ ਸਿੰਘ ਜੀ ਫਤਿਹਪੁਰ ਕੋਠੀ ਵਾਲੇ ਮਹਾਂਪੁਰਸ਼, ਉਹਨਾਂ ਵੱਲੋਂ ਵੀ ਵੱਡਾ ਮਾਣ ਜਥੇ ਨੂੰ ਭੇਜਿਆ ਗਿਆ, ਜੀਓ ਆਇਆਂ ਆਖਿਆ ਜਾਂਦਾ। ਔਰ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਕਰਦਾ ਕਿ ਮਹਾਂਪੁਰਸ਼ਾਂ ਦੇ ਸੀਸ ਉੱਤੇ ਮਿਹਰ ਭਰਿਆ ਹੱਥ ਰੱਖਣ। ਧੰਨਵਾਦ ਹੈ ਅਤੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਬਾਬਾ ਨਾਗਰ ਸਿੰਘ ਜੀ ਮਹਾਂਪੁਰਸ਼ਾਂ ਦਾ, ਜਿਨ੍ਹਾਂ ਨੇ ਹੁਕਮ ਲਾ ਕਰਕੇ ਆਪ ਸਰਬੱਤ ਸੰਗਤਾਂ ਦੇ ਦਰਸ਼ਨ ਕਰਵਾਏ। ਗਿਆਨੀ ਅੰਮ੍ਰਿਤਪਾਲ ਸਿੰਘ ਜੀ, ਜੋ ਕਿ ਹਜੂਰੀ ਢਾਡੀ ਨੇ ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਬੇਲਾਂ ਜਥੇਬੰਦੀ ਦੇ, ਉਹਨਾਂ ਵੱਲੋਂ ਵੀ ਵੱਡਾ ਮਾਣ ਸਨਮਾਨ ਆਇਆ, ਧੰਨਵਾਦ ਕੀਤਾ ਜਾਂਦਾ ਭਾਈ ਜਸਪਾਲ ਸਿੰਘ ਜੀ ਔਰ ਭਾਈ ਨਿਸ਼ਾਨ ਸਿੰਘ ਜੀ, ਜੋ ਕਿ ਮਹਾਂਪੁਰਸ਼ਾਂ ਦੇ ਨਾਲ ਰਹਿ ਕਰਕੇ ਵੱਡੀਆਂ ਸੇਵਾਵਾਂ ਕਰਦੇ ਨੇ। ਭਾਈ ਹਰਮਨਵੀਰ ਸਿੰਘ ਜੀ, ਜੋ ਕਿ ਮਹਾਂਪੁਰਸ਼ਾਂ ਦੇ ਨਾਲ ਰਥ ਵਾਹਕ ਦੀ ਸੇਵਾ ਕਰਦੇ ਨੇ, ਮਹਾਂਪੁਰਸ਼ਾਂ ਦੀ ਗੱਡੀ ਚਲਾਉਂਦੇ ਨੇ, ਡਰਾਈਵਰੀ ਕਰਦੇ ਨੇ, ਕਿਉਂਕਿ ਇਹ ਵੀ ਕੋਈ ਸੌਖਾ ਕੰਮ ਨਹੀਂ, ਡਰਾਈਵਰ ਦੇ ਹੱਥ ਵਿੱਚ ਹੁੰਦਾ, ਜਿੱਧਰ ਨੂੰ ਮਰਜ਼ੀ ਲੈ ਜਾਵੇ। ਇਸ ਕਰਕੇ ਇਹ ਵੀ ਵੱਡੀ ਸੇਵਾ ਹਰ ਸਮੇਂ ਮਹਾਂਪੁਰਸ਼ਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕਰਕੇ ਹਾਜ਼ਰ ਰਹਿੰਦੇ ਨੇ। ਉਹਨਾਂ ਵੱਲੋਂ ਵੀ ਮਾਣ ਆਇਆ ਬੇਅੰਤ ਸੰਗਤਾਂ ਵੱਲੋਂ। ਮਾਤਾ ਗੁਰਦੇਵ ਕੌਰ ਜੀ, ਜੋ ਕਿ ਇੱਥੇ ਸਮੁੱਚੀਆਂ ਬੀਬੀਆਂ ਦਾ ਜੋ ਸੇਵਾ ਜਥਾ ਹੈ ਉਸ ਦੀ ਅਗਵਾਈ ਕਰਦੇ ਨੇ, ਉਹਨਾਂ ਵੱਲੋਂ ਵੀ ਸਾਰੀਆਂ ਹੀ ਨਗਰ ਦੀਆਂ ਜੋ ਸੇਵਾਦਾਰ ਬੀਬੀਆਂ ਨੇ ਉਹਨਾਂ ਵੱਲੋਂ ਵੀ ਵੱਡਾ ਮਾਣ ਆਇਆ। ਗਿਆਨੀ ਗੁਰਪ੍ਰੀਤ ਸਿੰਘ ਜੀ, ਜੋ ਕਿ ਇੱਥੇ ਹਜ਼ੂਰੀ ਕਥਾਵਾਚਕ ਦੀ ਵੀ ਡਿਊਟੀ ਕਰਦੇ ਨੇ, ਇਸ ਵਕਤ ਜੋ ਸਟੇਜ ਸੈਕਟਰੀ ਦੀ ਸੇਵਾ ਨਿਭਾ ਰਹੇ ਨੇ, ਉਹਨਾਂ ਵੱਲੋਂ ਵੀ ਮਾਣ ਆਇਆ ਹੈ। ਸੋ ਹੁਣ ਬਾਬਾ ਸੁਮਿੱਤਰ ਸਿੰਘ ਜੀ, ਬਾਬਾ ਹਰੀ ਸਿੰਘ ਜੀ ਬੈਂਕਾ, ਬੇਅੰਤ ਸੰਗਤਾਂ ਨੇ। ਮੈਂ ਜੇ ਕਿਸੇ ਦਾ ਨਾਂ ਛੱਡ ਜਾਵਾਂ ਤਾਂ ਮੈਂ ਖਿਮਾ ਦਾ ਜਾਚਕ ਹੋਵਾਂਗਾ। ਸੋ ਬੋਲਦਿਆਂ ਏਕ ਨਹੀਂ ਅਨੇਕਾਂ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਕਰਨਾ ਮਾਫ। ਹੁਣ ਸਮੇਂ ਦੀ ਸਮਾਪਤੀ ਹੈ ਤੇ ਸਾਡੇ ਵੱਲੋਂ ਫਿਰ ਇੱਕ ਜੈਕਾਰਾ ਨਿਹੰਗ ਸਿੰਘ ਵਾਲਾ ਗਜਾ ਕੇ ਤੇ ਫਿਰ ਇੱਥੇ ਹੀ ਸਮਾਪਤੀ ਹੈ ਜੀ।
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਗੁਰਬਰ ਅਕਾਲ। ਬਾਂਕੀਆਂ ਫੌਜਾਂ ਦੇ
ਮਾਲਕੋ ਸਤਿਗੁਰੂ,
ਰੱਖ ਲਿਓ
ਬਿਰਦ ਬਾਣੇ ਦੀ ਲਾਜ।
ਹਠੀਓ ਤਪੀਓ
ਸ਼ਹੀਦੋ ਸਿੰਘੋ,
ਸਤਿਗੁਰੂ ਖਾਲਸਾ
ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ।
ਸੋਢੀ ਸੱਚੇ ਪਾਤਸ਼ਾਹ
ਜੀਓ।
ਤੇਰਾ ਖਾਲਸਾ ਜਪੇ
ਅਕਾਲ ਹੀ ਅਕਾਲ।
ਗੁਰਬਰ ਅਕਾਲ।
ਤੇਗ ਤੇਗ ਫਤਿਹ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।